ਹੋਲੀ ਦੇ ਰੰਗ ਦੇ ਵਿੱਚ ਰੰਗਿਆ ਬਾਜ਼ਾਰ ਦੇਖ ਸਕਦੇ ਹੋ ਤਸਵੀਰਾਂ ludhiana ਦੇ ਦਰੇਸੀ ਦੇ ਵਿੱਚ ਗਰਾਊਂਡ ਦੇ ਕੋਲ, ਜਿੱਥੇ ਕਿ ਦੁਕਾਨਾਂ ਜਿਹੜੀਆਂ ਉਹ ਸਜੀਆਂ ਹੋਈਆਂ ਤੇ ਲੋਕ ਤਿਉਹਾਰ ਨੂੰ ਲੈ ਕੇ ਰੰਗ ਖਰੀਦਦੇ ਹੋਏ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਰੰਗ ਹੈ ਜਿਹੜੇ ਆ ਉਹ ਬਾਜ਼ਾਰਾਂ ਦੇ ਵਿੱਚ ਆਏ ਹੋਏ ਹੈ। ਕਿਸ ਤਰ੍ਹਾਂ ਦੀ ਖਰੀਦਦਾਰੀ ਹੈ ਲੋਕ ਕਰ ਰਹੇ ਆ, ਉਹ ਤਸਵੀਰਾਂ ਤੁਹਾਡੇ ਸਾਹਮਣੇ ਆ ludhiana ਦੀਆਂ। ਮਾਸਕ ਆਏ ਹੋਏ ਨੇ ਬਾਜ਼ਾਰਾਂ ਦੇ ਵਿੱਚ, ਬੱਚਿਆਂ ਨੂੰ ਲੈ ਕੇ ਟੀ-ਸ਼ਰਟਾਂ ਆਈਆਂ ਹੋਈਆਂ ਨੇ ਜਿਨ੍ਹਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਸਲੋਗਨ ਆ ਜਿਹੜੇ ਉਹ ਲਿਖੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬੈਗ ਵਾਲੀ ਪਿਚਕਾਰੀ, ਇਹ ਖਰੀਦਣ ਆਏ ਹੋ ਤੁਸੀਂ?
ਹਾਂਜੀ ਹਾਂਜੀ, ਬੱਚਿਆਂ ਵਾਸਤੇ ਖਰੀਦਣੀ ਜੀ, ਆਪਣੇ ਵਾਸਤੇ ਥੋੜ੍ਹਾ ਖਰੀਦਣੀ ਹੁਣ।
ਬੱਚਿਆਂ ਵਾਸਤੇ? ਆਪਣਾ ਤਾਂ ਟਾਈਮ ਲੰਘ ਗਿਆ।
ਬਿਲਕੁਲ ਜੀ, ਬਿਲਕੁਲ ਲੰਘਿਆ ਜੀ।
ਭਾਜੀ, ਕਿਸ ਤਰ੍ਹਾਂ ਦੀਆਂ ਲੋਕ ਖਰੀਦਦਾਰੀ ਕਰ ਰਹੇ ਆ? ਕੋਈ ਚੀਜ਼ਾਂ ਰੇਟ ਵਧੇ ਆ ਜਾਂ ਪਹਿਲੇ ਵਰਗੇ ਹੀ ਨੇ?
ਬਿਲਕੁਲ ਵਾਜਿਬ ਰੇਟ ਨੇ, ਕੋਈ ਰੇਟ ਨਹੀਂ ਪਿਛਲੇ ਸਾਲ ਨਾਲੋਂ ਵਧੇ, ਸਮਾਂ ਕਿ ਕੁਛ ਨਾ ਕੁਛ ਚੀਜ਼ਾਂ 'ਚ ਰੇਟ ਘਟੇ ਹੀ ਹੈ, ਰੇਟ ਵਧੇ ਨਹੀਂ ਹੈ।
ਜੀ।
ਔਰ ਬਹੁਤ ਵਧੀਆ ਇਸ ਵਾਰੀ ਸੀਜ਼ਨ ਲੱਗ ਰਿਹਾ ਹੈ। ਔਰ ਬੜੇ ਦਿਨਾਂ ਬਾਅਦ ਸੋਮਵਾਰ ਦੀ ਹੋਲੀ ਆਈ ਹੈ, ਬੜੇ ਸਾਲਾਂ ਬਾਅਦ।
ਅੱਛਾ ਜੀ।
ਇਹ ਕੱਲ ਤੁਸੀਂ ਐਤਵਾਰ ਦੇਖਣ ਵਾਲਾ ਹੋਊਗਾ। ਤੁਸੀਂ ਇੱਕ ਤਰ੍ਹਾਂ ਦਾ ਹੜ੍ਹ ਦੇਖੋਗੇ ਦਰੇਸੀ 'ਚ। ਔਰ ਪੂਰੇ ਜਿੱਥੇ ਜਿੱਥੇ ਵੀ ਹੋਲੀ ਲਾਉਂਦੇ ਆ ਲੋਕ, ਉੱਥੇ ਹੋਲੀ ਦੀ ਪਰਚੇਜ ਹੈ, ਕਿਉਂਕਿ ਇੱਕ ਤਾਂ ਰਾਮ ਮੰਦਿਰ ਬਣ ਗਿਆ, ਹੁਣ ਲੋਕ ਵਰਿੰਦਾਵਨ ਵੀ ਫਿਰ ਲੈ ਕੇ ਜਾਣਗੇ ਰੰਗ, ਕਿਉਂਕਿ ਜੇ ਸ਼੍ਰੀ ਰਾਮ ਜੀ ਨੂੰ ਰਾਜੀ ਕੀਤਾ ਤੇ ਕ੍ਰਿਸ਼ਨ ਜੀ ਨੂੰ ਵੀ ਰਾਜੀ ਕਰਨਾ ਹੀ ਪੈਣਾ।
ਜੀ ਜੀ। ਇਸ ਵਾਰ ਕੁਝ ਅਲੱਗ ਤਰ੍ਹਾਂ ਦਾ ਕੁਝ ਆਇਆ ਰੰਗ ਨੂੰ ਲੈ ਕੇ ਕੁਝ?
ਹਾਂਜੀ, ਅਲੱਗ ਤਰ੍ਹਾਂ ਦੀ ਭਾਜੀ ਗੰਨ ਆਈ ਹੋਈ ਹੈ, ਗੰਨ ਦੇ ਵਿੱਚ ਫੋਗ ਚੱਲਦਾ ਹੈ ਔਰ ਗੰਨ ਦੇ ਵਿੱਚ ਅਨਾਰ ਵੀ ਚੱਲਦਾ ਹੈ, ਫੋਗ ਵੀ ਚੱਲਦਾ, ਵਧੀਆ ਚੀਜ਼ਾਂ ਆਈਆਂ ਹੋਈਆਂ।
ਜੀ।
ਇੱਕ ਕਲਰ ਸਮੋਕ ਆਏ ਹੋਏ ਆ, ਅੱਗ ਲਗਾਓ ਚੋਂ ਕਲਰ ਨਿਕਲਦੇ ਆ, ਇੱਕ ਚੋਂ ਹੀ ਤਿੰਨ ਤਰ੍ਹਾਂ ਦਾ ਕਲਰ ਨਿਕਲਦਾ ਹੈ ਔਰ ਲਗਭਗ ਸਵਾ ਮਿੰਟ ਚੱਲਦਾ ਉਹ ਇੱਕ ਪੀਸ।
ਜੀ।
ਬੱਚੇ ਲਾਈਕ ਕਰਦੇ ਆ ਸਪਾਈਡਰਮੈਨ, ਆ ਦੇਖੋ ਤੁਸੀਂ ਪਿੱਛੇ ਸਪਾਈਡਰਮੈਨ ਹੈ, ਠੀਕ ਹੈ, ਹੋਰ ਤਰ੍ਹਾਂ ਦੀਆਂ ਯੂਨੀਕੋਰਨ ਵਾਲੀਆਂ ਲਾਈਕ ਕਰਦੇ ਆ, ਸੁਪਰਮੈਨ ਵਾਲੀਆਂ ਲਾਈਕ ਕਰਦੇ ਆ। ਬੱਚੇ ਕਾਰਟੂਨ ਦੇਖਦੇ ਆ, ਕਾਰਟੂਨ ਵਾਲੀਆਂ ਹੀ ਪਿਚਕਾਰੀਆਂ ਲਾਈਕ ਕਰਦੇ ਆ। ਉਹ ਸਾਰੀਆਂ ਫੋਟੋਆਂ ਕੰਪਨੀਆਂ ਨੇ ਲਾਈਆਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ। ਆ ਗਰਲਸ ਲਈ ਹੈ, ਬॉयਜ਼ ਲਈ ਹੈ, ਅਲੱਗ-ਅਲੱਗ ਸਾਰੇ ਲੱਗੇ ਹੋਏ ਆ। ਇਹ ਪੰਪ ਹੈ, ਇਹਨੂੰ ਪੰਜ ਮੂੰਹ ਵਾਲਾ ਕਹਿੰਦੇ ਆ, ਇਹ ਚੋਂ ਪੰਜ ਪ੍ਰੈਸ਼ਰ ਨਿਕਲਨੇ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਬੱਚੇ ਲਾਈਕ ਕਰਦੇ ਆ, ਇੱਥੇ ਤੱਕ ਕਿ ਬੱਚੇ ਸਾਡੇ ਕੋਲ ਇਸ ਤੋਂ ਵੀ ਵੱਡੀ ਵੱਡੀ ਮੰਗਦੇ ਆ, ਉਹਨਾਂ ਦੀ ਡਿਮਾਂਡ ਤੇ ਆ ਲਿਆਂਦੀਆਂ ਵਾ। ਆਹ ਦੇਖੋ।
ਅੱਛਾ ਜੀ। ਹੋਲੀ ਦੇ ਰੰਗ ਦੇ ਵਿੱਚ ਰੰਗਿਆ ਬਾਜ਼ਾਰ ਦੇਖ ਸਕਦੇ ਹੋ ਤਸਵੀਰਾਂ ludhiana ਦੇ ਦਰੇਸੀ ਦੇ ਵਿੱਚ ਗਰਾਊਂਡ ਦੇ ਕੋਲ, ਜਿੱਥੇ ਕਿ ਦੁਕਾਨਾਂ ਜਿਹੜੀਆਂ ਉਹ ਸਜੀਆਂ ਹੋਈਆਂ ਤੇ ਲੋਕ ਤਿਉਹਾਰ ਨੂੰ ਲੈ ਕੇ ਰੰਗ ਖਰੀਦਦੇ ਹੋਏ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਰੰਗ ਹੈ ਜਿਹੜੇ ਆ ਉਹ ਬਾਜ਼ਾਰਾਂ ਦੇ ਵਿੱਚ ਆਏ ਹੋਏ ਹੈ। ਕਿਸ ਤਰ੍ਹਾਂ ਦੀ ਖਰੀਦਦਾਰੀ ਹੈ ਲੋਕ ਕਰ ਰਹੇ ਆ, ਉਹ ਤਸਵੀਰਾਂ ਤੁਹਾਡੇ ਸਾਹਮਣੇ ਆ ludhiana ਦੀਆਂ ਤਸਵੀਰਾਂ, ਜਿੱਥੇ ਕਿ ਹੋਲੀ ਦੇ ਤਿਉਹਾਰ ਨੂੰ ਲੈ ਕੇ ਲੋਕ ਖਰੀਦਦਾਰੀ ਕਰ ਰਹੇ ਆ, ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੇ ਰੰਗ ਹੈ ਜਿਹੜੇ ਆ ਉਹ ਜਿਹੜੇ ਵੇਚੇ ਜਾ ਰਹੇ ਆ ਦੁਕਾਨਦਾਰਾਂ ਵੱਲੋਂ, ਤੇ ਹੋਰ ਵੀ ਕਾਫੀ ਜਿਹੜੀਆਂ ਚੀਜ਼ਾਂ ਉਹ ਜਿਹੜੀਆਂ ਬਾਜ਼ਾਰ ਦੇ ਵਿੱਚ ਆਈਆਂ ਹੋਈਆਂ ਨੇ। ਅਲੱਗ-ਅਲੱਗ ਤਰ੍ਹਾਂ ਦੇ ਰੰਗ ਹੈ ਜਿਹੜੇ ਆ ਉਹ ਬਾਜ਼ਾਰਾਂ ਦੇ ਵਿੱਚ ਆਏ ਹੋਏ ਨੇ। ਹੋਰ ਕਾਫੀ ਜਿਹੜੀਆਂ ਚੀਜ਼ਾਂ ਬਾਜ਼ਾਰਾਂ ਦੇ ਵਿੱਚ ਆਈਆਂ ਹੋਈਆਂ, ਮਾਸਕ ਆਏ ਹੋਏ ਨੇ ਬਾਜ਼ਾਰਾਂ ਦੇ ਵਿੱਚ, ਬੱਚਿਆਂ ਨੂੰ ਲੈ ਕੇ ਟੀ-ਸ਼ਰਟਾਂ ਆਈਆਂ ਹੋਈਆਂ ਨੇ ਜਿਨ੍ਹਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਸਲੋਗਨ ਆ ਜਿਹੜੇ ਉਹ ਲਿਖੇ ਹੋਏ ਨੇ, ਜਿੱਥੇ ਕਿ ludhiana ਦੇ ਦਰੇਸੀ ਦੇ ਕੋਲ ਦੁਕਾਨਾਂ ਨੇ, ਜਿਹਦੇ ਵਿੱਚ ਦੁਕਾਨਾਂ ਤੇ ਪਚਕਾਰੀਆਂ, ਰੰਗ ਅਲੱਗ-ਅਲੱਗ ਤਰ੍ਹਾਂ ਦੀਆਂ, ਬੱਚਿਆਂ ਦੀਆਂ ਪਚਕਾਰੀਆਂ, ਛੋਟੇ ਬੱਚਿਆਂ ਦੀਆਂ ਪਚਕਾਰੀਆਂ ਉਹ ਰੱਖੀਆਂ ਹੋਈਆਂ ਨੇ। ਤਸਵੀਰਾਂ ਨੇ ਜਿੱਥੇ ਲੋਕ ਖਰੀਦਦਾਰੀ ਕਰਨ ਦੁਕਾਨਾਂ ਦੇ ਵਿੱਚ ਪਹੁੰਚੇ ਹੋਏ ਆ, ਰੰਗ ਖਰੀਦੇ ਜਾ ਰਹੇ ਨੇ, ਕਿਉਂਕਿ holi ਦਾ ਤਿਉਹਾਰ ਆ ਜਿਹੜਾ ਉਹ ਨਜ਼ਦੀਕ ਆ ਰਿਹਾ, ਉਸ ਨੂੰ ਲੈ ਕੇ ਖਰੀਦਦਾਰੀ ਹੈ ਜਿਹੜੀਆਂ ਬੱਚਿਆਂ ਵਾਸਤੇ ਉਹ ਕੀਤੀਆਂ ਜਾ ਰਹੀਆਂ ਨੇ। ਅਲੱਗ-ਅਲੱਗ ਤਰ੍ਹਾਂ ਦੇ ਰੰਗ ਹੈ ਜਿਹੜੇ ਉਹ ਬਾਜ਼ਾਰਾਂ ਦੇ ਵਿੱਚ ਪਹੁੰਚੇ ਹੋਏ ਨੇ, ਪਚਕਾਰੀਆਂ ਪਹੁੰਚੀਆਂ ਹੋਈਆਂ ਨੇ, ਵੱਡੀਆਂ ਵੱਡੀਆਂ ਪਚਕਾਰੀਆਂ ਪਹੁੰਚੀਆਂ, ਬੱਚਿਆਂ ਵਾਸਤੇ ਪਚਕਾਰੀਆਂ ਪਹੁੰਚੀਆਂ। ਇਹ ਤੁਸੀਂ ਦੇਖ ਸਕਦੇ ਹੋ ਬੈਗ ਵਾਲੀ ਪਚਕਾਰੀ, ਇਹ ਖਰੀਦਣ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਬੱਚਿਆਂ ਵਾਸਤੇ?
ਬੱਚੇ ਵਾਸਤੇ ਖਰੀਦਣੀ ਜੀ, ਆਪਣੇ ਵਾਸਤੇ ਥੋੜਾ ਖਰੀਦਣੀ ਉਹਨੇ।
ਆਪਣਾ ਤਾਂ ਟਾਈਮ ਲੰਘ ਗਿਆ।
ਬਿਲਕੁਲ ਜੀ, ਬਿਲਕੁਲ ਲੰਘਿਆ ਜੀ।
ਭਾਜੀ, ਕਿਸ ਤਰ੍ਹਾਂ ਦੀਆਂ ਲੋਕ ਖਰੀਦਦਾਰੀ ਕਰ ਰਹੇ ਆ? ਕੋਈ ਚੀਜ਼ਾਂ ਰੇਟ ਵਧੇ ਆ ਜਾਂ ਪਹਿਲੇ ਵਰਗੇ ਹੀ ਨੇ?
ਬਿਲਕੁਲ ਵਾਜਿਬ ਰੇਟ ਨੇ, ਕੋਈ ਰੇਟ ਨਹੀਂ ਪਿਛਲੇ ਸਾਲ ਨਾਲੋਂ ਵਧੇ, ਸਮਾਂ ਕਿ ਕੁਛ ਨਾ ਕੁਛ ਚੀਜ਼ਾਂ 'ਚ ਰੇਟ ਘਟੇ ਹੀ ਹੈ, ਰੇਟ ਵਧੇ ਨਹੀਂ ਹੈ।
ਜੀ।
ਔਰ ਬਹੁਤ ਵਧੀਆ ਇਸ ਵਾਰੀ ਸੀਜ਼ਨ ਲੱਗ ਰਿਹਾ ਹੈ, ਲੋਕ ਵਧੀਆ ਪਰਚੇਜ ਕਰ ਰਹੇ ਆ। ਤੁਸੀਂ ਬਾਜ਼ਾਰ ਸਾਰੇ 'ਚ ਦੇਖ ਕੇ ਆਏ ਹੋਵੋਗੇ, ਅੱਜ ਹਲਚਲ ਪੂਰੀ ਹੈ। ਔਰ ਬੜੇ ਦਿਨਾਂ ਬਾਅਦ ਸੋਮਵਾਰ ਦੀ holi ਆਈ ਹੈ, ਬੜੇ ਸਾਲਾਂ ਬਾਅਦ ਸੋਮਵਾਰ ਦੀ holi ਆਈ ਹੈ।
ਅੱਛਾ ਜੀ।
ਇਹ ਕੱਲ ਤੁਸੀਂ ਐਤਵਾਰ ਦੇਖਣ ਵਾਲਾ ਹੋਊਗਾ।
ਮਤਲਬ ਤੁਸੀਂ ਇਹ ਇਸ ਤਰ੍ਹਾਂ ਕਹਿ ਰਹੇ ਹੋ ਕਿਉਂਕਿ ਸੋਮਵਾਰ ਤੋਂ ਪਹਿਲੇ ਐਤਵਾਰ ਆ ਗਿਆ ਕਿ ਲੋਕ ਜ਼ਿਆਦਾ ਖਰੀਦਦਾਰੀ ਕਰਨਗੇ?
ਬਿਲਕੁਲ, ਲੋਕ ਕੱਲ ਤੁਸੀਂ ਇੱਕ ਤਰ੍ਹਾਂ ਦਾ ਹੜ੍ਹ ਦੇਖੋਗੇ ਦਰੇਸੀ 'ਚ, ਔਰ ਪੂਰੇ ਜਿੱਥੇ ਜਿੱਥੇ ਵੀ holi ਲਾਉਂਦੇ ਆ ਲੋਕ, ਉੱਥੇ holi ਦੀ ਪਰਚੇਜ ਹੈ, ਕਿਉਂਕਿ ਇੱਕ ਤਾਂ ਰਾਮ ਮੰਦਿਰ ਬਣ ਗਿਆ, ਹੁਣ ਲੋਕ ਵਰਿੰਦਾਵਨ ਵੀ ਫਿਰ ਲੈ ਕੇ ਜਾਣਗੇ ਰੰਗ, ਕਿਉਂਕਿ ਜੇ ਸ਼੍ਰੀ ਰਾਮ ਜੀ ਨੂੰ ਰਾਜੀ ਕੀਤਾ ਤੇ ਕ੍ਰਿਸ਼ਨ ਜੀ ਨੂੰ ਵੀ ਰਾਜੀ ਕਰਨਾ ਹੀ ਪੈਣਾ, ਉਸ ਕਰਕੇ ਬਹੁਤ ਵਧੀਆ holi ਜਾਊਗੀ।
ਜੀ। ਜੀ, ਬਿਲਕੁਲ ਬਿਲਕੁਲ। ਕੁਝ ਇਸ ਵਾਰ ਕੁਝ ਅਲੱਗ ਤਰ੍ਹਾਂ ਦਾ ਕੁਝ ਆਇਆ ਰੰਗ ਨੂੰ ਲੈ ਕੇ ਕੁਝ?
ਹਾਂਜੀ, ਅਲੱਗ ਤਰ੍ਹਾਂ ਦੀ ਭਾਜੀ ਗੰਨ ਆਈ ਹੋਈ ਹੈ, ਗੰਨ ਦੇ ਵਿੱਚ ਫੋਗ ਚੱਲਦਾ ਹੈ ਔਰ ਗੰਨ ਦੇ ਵਿੱਚ ਅਨਾਰ ਵੀ ਚੱਲਦਾ ਹੈ, ਫੋਗ ਵੀ ਚੱਲਦਾ, ਵਧੀਆ ਚੀਜ਼ਾਂ ਆਈਆਂ ਹੋਈਆਂ।
ਜੀ।
ਇੱਕ ਕਲਰ ਸਮੋਕ ਆਏ ਹੋਏ ਆ, ਅੱਗ ਲਗਾਓ ਚੋਂ ਕਲਰ ਨਿਕਲਦੇ ਆ, ਇੱਕ ਚੋਂ ਹੀ ਤਿੰਨ ਤਰ੍ਹਾਂ ਦਾ ਕਲਰ ਨਿਕਲਦਾ ਔਰ ਲਗਭਗ ਸਵਾ ਮਿੰਟ ਚੱਲਦਾ ਉਹ ਇੱਕ ਪੀਸ।
ਅੱਛਾ ਜੀ। ਜੀ। ਐਤਕੀ ਕਹਿੰਦੇ ਕੋਈ ਗੈਸ ਸਿਲੰਡਰ ਵੀ ਆਏ, ਪਿਛਲੀ ਵਾਰ ਵੀ ਸੀਗੇ ਉਹ?
ਹਾਂਜੀ, ਪਿਛਲੀ ਵਾਰ ਵੀ ਸੀਗੇ, ਲਗਭਗ 4 ਸਾਲਾਂ ਤੋਂ ਆਉਂਦੇ ਆ ਗੈਸ ਸਿਲੰਡਰ।
ਜੀ।
ਉਹ ਗੈਸ ਸਿਲੰਡਰ ਆਪਣੇ ਕੋਲ ਹੈਗੇ ਆ, ਅਵੇਲੇਬਲ ਆ ਬਾਜ਼ਾਰ ਦੇ ਵਿੱਚ, ਆਪਾਂ ਹੀ ਦਿੱਤਾ ਹੋਇਆ ਸਾਰਿਆਂ ਨੂੰ, ਕੋਕ ਬ੍ਰਾਂਡ ਦਾ ਮਾਲ ਹੈ, ਹੈਗਾ।
ਅੱਛਾ ਜੀ। ਜੀ, ਤੇ ਹੋਰ ਕੋਈ ਚੀਜ਼ ਬੱਚਿਆਂ ਨੂੰ ਲੈ ਕੇ, ਕੋਈ ਹੋਰ ਪਚਕਾਰੀ ਕੋਈ ਨਵੇਂ ਸਟਾਈਲ ਦੀ ਆਈ ਹੋਵੇ, ਕੁਝ ਹੋਰ ਕੋਈ ਸਲੋਗਨ ਟਾਈਪ ਲੱਗੇ ਹੋਣ ਉੱਪਰ, ਕੁਝ ਅਲੱਗ ਤਰ੍ਹਾਂ ਦਾ ਆਇਆ ਹੋਵੇ?
ਹਾਂਜੀ ਭਾਜੀ, ਜਿੱਦਾਂ ਬੱਚੇ ਲਾਈਕ ਕਰਦੇ ਆ ਸਪਾਈਡਰਮੈਨ, ਆ ਦੇਖੋ ਤੁਸੀਂ ਪਿੱਛੇ ਸਪਾਈਡਰਮੈਨ ਹੈ, ਠੀਕ ਹੈ, ਹੋਰ ਤਰ੍ਹਾਂ ਦੀਆਂ ਯੂਨੀਕੋਰਨ ਵਾਲੀਆਂ ਲਾਈਕ ਕਰਦੇ ਆ, ਸੁਪਰਮੈਨ ਵਾਲੀਆਂ ਲਾਈਕ ਕਰਦੇ ਆ।
ਅੱਛਾ ਜੀ। ਹੂੰ
ਬੱਚੇ ਕਾਰਟੂਨ ਦੇਖਦੇ ਆ, ਕਾਰਟੂਨ ਵਾਲੀਆਂ ਹੀ ਪਿਚਕਾਰੀਆਂ ਲਾਈਕ ਕਰਦੇ ਆ। ਉਹ ਸਾਰੀਆਂ ਫੋਟੋਆਂ ਕੰਪਨੀਆਂ ਨੇ ਲਾਈਆਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ। ਆਹ ਗਰਲਸ ਲਈ ਹੈ, ਬॉयਜ਼ ਲਈ ਹੈ, ਅਲੱਗ-ਅਲੱਗ ਸਾਰੇ ਲੱਗੇ ਹੋਏ ਆ। ਉਸ ਤੋਂ ਬਾਅਦ ਜੇ ਤੁਸੀਂ ਪਿਚਕਾਰੀ ਦੀ ਗੱਲ ਕਰਦੇ ਹੋ, ਆਹ ਦੇਖੋ ਕਿੱਡੀ ਵੱਡੀ ਸਾਡੇ ਕੋਲੇ ਗਨ ਪਈ ਹੈ।
ਜੀ।
ਇਹ ਪੰਪ ਹੈ, ਇਹਨੂੰ ਪੰਜ ਮੂੰਹ ਵਾਲਾ ਕਹਿੰਦੇ ਆ, ਇਹ ਚੋਂ ਪੰਜ ਪ੍ਰੈਸ਼ਰ ਨਿਕਲਨੇ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਬੱਚੇ ਲਾਈਕ ਕਰਦੇ ਆ, ਇੱਥੇ ਤੱਕ ਕਿ ਬੱਚੇ ਸਾਡੇ ਕੋਲ ਇਸ ਤੋਂ ਵੀ ਵੱਡੀ ਵੱਡੀ ਮੰਗਦੇ ਆ, ਉਹਨਾਂ ਦੀ ਡਿਮਾਂਡ ਤੇ ਆ ਲਿਆਂਦੀਆਂ ਵਾ। ਆਹ ਦੇਖੋ,
ਅੱਛਾ ਜੀ।
ਕੋਈ ਐਦਾਂ ਦੀ ਚੀਜ਼ ਨਹੀਂ ਜਿੱਦਾਂ ਜਿੱਦਾਂ ਪਤੰਗਾ ਦੇ ਵਿੱਚ ਹੋ ਜਾਂਦੀ, ਕੋਈ ਸੈਲੀਬ੍ਰਿਟੀ ਹੈ, ਕੋਈ ਗਾਇਕ ਹੈ, ਉਹਨਾਂ ਦੇ ਸਲੋਗਨ ਲੱਗੇ ਹੁੰਦੇ ਉੱਪਰ ਲਗਾ ਦਿੰਦੇ, ਐਦਾਂ ਦਾ ਕੁਝ ਤਾਂ ਨਹੀਂ ਹੈਗਾ?
14 ਕਿਲੋ। ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਇਹ 'ਚ ਤਾਂ ਬੱਚਿਆਂ ਲਈ ਹੈ, ਬੱਚੇ ਕਾਰਟੂਨ ਦੇਖਦੇ ਆ, ਕਾਰਟੂਨਾਂ ਦੀਆਂ ਹੀ ਹੈ। ਇਹ 'ਚ ਨਹੀਂ ਜਿੱਦਾਂ ਉਹ ਪਤੰਗਾਂ 'ਚ ਆ ਜਾਂਦੇ, ਮੂਸੇ ਵਾਲਾ ਹੁੰਦਾ, ਬੱਬੂ ਮਾਨ ਹੁੰਦਾ, ਇਹ 'ਚ ਨਹੀਂ ਹੈ ਕੁਝ ਵੀ।
ਕੁਝ ਨਹੀਂ ਹੈ।
ਨਾ, ਇਹ 'ਚ ਤਾਂ ਬੱਚਿਆਂ ਲਈ ਵਧੀਆ, ਮੈਂ ਤਾਂ ਕਹਿੰਦਾ ਬਹੁਤ ਵਧੀਆ ਤਿਉਹਾਰ ਆ। ਉਹ 'ਚ ਤਾਂ ਆਪਾਂ ਐਵੇਂ ਸਿੰਗਰਾਂ ਪਿੱਛੇ ਲੱਗੇ ਆ, ਆਪਣੇ ਮਾਪਿਓ ਪਿੱਛੇ ਲੱਗਣਾ ਚਾਹੀਦਾ, ਸਿੰਗਰਾਂ ਪਿੱਛੇ ਨਹੀਂ।
ਤੇ ਦੇਖਿਆ ਜਾਵੇ ਤੇ ਪਿਛਲੇ ਵਾਰ ਨਾਲੋਂ ਠੀਕ ਹੈ ਐਤਕੀ ਸੀਜ਼ਨ ਜਿਹੜਾ ਲੱਗ ਰਿਹਾ?
ਬਹੁਤ ਵਧੀਆ ਸੀਜ਼ਨ ਲੱਗਾ ਭਾਜੀ, ਪਿਛਲੀ ਵਾਰ ਨਾਲੋਂ ਤਾਂ ਨਜ਼ਾਰੇਦਾਰ ਸੀਜ਼ਨ ਹੈ।
ਰੰਗ ਖਰੀਦ ਰਹੇ ਹੈ ਤੇ ਦੁਕਾਨਦਾਰ ਵੀ ਕਹਿ ਰਹੇ ਆ ਬੜੇ ਟਾਈਮ ਬਾਅਦ ਜਿਹੜੀ ਹੈ ਸੋਮਵਾਰ ਦੀ holi ਹੈ ਜਿਹੜੀ ਆ ਉਹ ਆਈ ਹੈ, ਤੇ ਉਸ ਤੋਂ ਬਾਅਦ ਐਤਵਾਰ ਨੂੰ ਜਿਹੜਾ ਲੋਕਾਂ ਦਾ ਜਿਹੜਾ ਇੱਥੇ ਆ ਉਹ ਦੁਕਾਨਦਾਰਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਲੋਕ ਇੱਥੇ ਪਹੁੰਚਣਗੇ ਜਿਹੜਾ ਕਿ ਰੰਗ ਖਰੀਦਣ ਲਈ। ਅਲੱਗ-ਅਲੱਗ ਤਰ੍ਹਾਂ ਦੀਆਂ ਪਿਚਕਾਰੀਆਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਆਈਆਂ, ਮਾਸਕ ਵੀ ਆਏ ਆ ਬਾਜ਼ਾਰਾਂ ਦੇ ਵਿੱਚ, ਪਿਚਕਾਰੀਆਂ ਜਿਹੜੀਆਂ ਉਹ ਅਲੱਗ-ਅਲੱਗ ਤਰ੍ਹਾਂ ਦੀਆਂ। ਬਾਜ਼ਾਰਾਂ ਦੇ ਵਿੱਚ ਪੂਰੀ ਰੌਣਕ ਹੈ ਜਿਹੜੀ ਆ ludhiana ਦੇ ਬਾਜ਼ਾਰਾਂ ਦੇ ਵਿੱਚ holi ਦੇ ਰੰਗਾਂ ਨੂੰ ਲੈ ਕੇ ਉਹ ਦੇਖਣ ਨੂੰ ਮਿਲਦੀ ਨਜ਼ਰ ਆ ਰਹੀ ਹੈ।